ਹੋਇਆ ਹਾਕੀ ਹੈ, ਐਸੇ ਮੈਂ ਹਾਕੀ ਯੂਜ਼ ਕਰ ਰਹੇ ਹਾਂ। ਇਹ ਇੱਕ ਸੌ ਨੜਿੰਨਵੇਂ ਜਿੱਦਾਂ ਹੰਡਰਡ ਪਰਸੈਂਟ ਕਾਰਬਨ ਸਟਿਕ ਹੈ। ਇਹਦੇ ਵਿੱਚ ਅਸੀਂ ਫਿਰ ਕਾਰਬਨ ਜ਼ਿਆਦਾ ਪਾਈਦਾ, ਫਿਰ ਉਹ ਜਿੱਦਾਂ ਕਹਿੰਦੇ ਆ ਕਿ ਸਾਨੂੰ ਇੱਥੇ ਪਾਵਰ ਜ਼ਿਆਦਾ ਚਾਹੀਦੀ ਹੈ, ਸਟਿਫਨੈਸ ਇੱਥੇ ਚਾਹੀਦੀ ਹੈ, ਉਹਦਾ ਫਿਰ ਅਸੀਂ ਸਟਰਕਚਰ ਬਣਾਉਂਦੇ ਹਾਂ। ਸਾਨੂੰ ਅੱਛਾ ਲੱਗਦਾ ਹੈ ਜਦੋਂ ਸਾਨੂੰ ਕਹਿੰਦੇ ਕਿ ਇਹ ਚੀਜ਼ਾਂ ਤੁਸੀਂ ਕਰੋ, ਕਿ ਸਾਨੂੰ ਇਹ ਕਰਕੇ ਦਿਓ, ਸਾਨੂੰ ਇਹ ਕਰਕੇ ਦਿਓ। ਜਿੰਨੇ ਕੁਐਸਚਨ, ਹਾਂ, ਜਿੰਨੇ ਕੁਐਸਚਨ ਸਾਨੂੰ ਪੁੱਛਾਂਗੇ, ਜਿੰਨਾ ਅਸੀਂ ਓਨੇ ਅਸੀਂ ਪੋਲਿਸ਼ ਹੋਈ ਜਾਵਾਂਗੇ।
ਦੀ ਕੁਆਲਿਟੀ ਤੇ ਜਿਹੜਾ ਹੈ,
ਜਿੱਦਾਂ ਇਹ ਦਸ ਪਰਸੈਂਟ ਕਾਰਬਨ ਹੋ ਗਈ, ਇਹ ਵੀਹ ਪਰਸੈਂਟ ਕਾਰਬਨ ਹੋ ਗਈ, ਇਹ ਤੀਹ ਪਰਸੈਂਟ ਕਾਰਬਨ ਹੋ ਗਈ। ਜਿੰਨੀ ਕਾਰਬਨ ਰੇਸ਼ੋ ਵਧਾਈ ਜਾਵਾਂਗੇ, ਉਹਦੀ ਹੀ ਰੇਂਜ ਵਧੀ ਜਾਏਗੀ। ਇੰਟਰਨੈਸ਼ਨਲ ਪਲੇਅਰਾਂ ਨਾਲ ਅਸੀਂ ਜੁੜੇ ਹੋਏ ਹਾਂ। ਉਹ ਜੁੜੇ ਹੋਏ ਨਾਲ ਕਿ ਹੁਣ ਇਸ ਵਾਰੀ ਦੇਖੋ, ਸਾਡੇ ਇੰਡੀਆ ਦੇ ਪਲੇਅਰ ਹੀ ਨਹੀਂ, ਇੱਕ ਫਰਾਂਸ ਦੀ ਲੜਕੀ ਵੂਮਨ, ਇੱਕ ਫਰਾਂਸ ਦਾ ਮੈਨ ਔਰ ਸਾਊਥ ਅਫਰੀਕਾ ਦਾ ਗੋਲਕੀਪਰ ਗੋਵਨ ਜੋਨ, ਉਹ ਵੀ ਸਾਡੀ ਹਾਕੀ ਯੂਜ਼ ਕਰ ਰਿਹਾ ਜੀ। ਇਸ ਵਾਰੀ ਤਿੰਨ ਪਲੇਅਰ ਇੰਟਰਨੈਸ਼ਨਲ ਵੀ ਯੂਜ਼ ਕਰ ਰਹੇ ਆ ਤੇ ਅਸੀਂ ਉਹਨਾਂ ਨਾਲ ਟੱਚ 'ਚ ਰਹਿੰਦੇ ਹਾਂ। ਜੋ ਨਈ ਚੀਜ਼ ਆਂਦੀ, ਜੋ ਚੀਜ਼ ਨਈ ਮੰਗਦੇ ਆ ਬੱਚੇ ਜਾਂ ਪਲੇਅਰ, ਅਸੀਂ ਇਮੀਡੀਏਟਲੀ ਉਹਨੂੰ ਗ੍ਰਾਸਪ ਕਰ ਲੈਂਦੇ ਹਾਂ, ਗ੍ਰਾਸਪ ਕਰ ਲੈਂਦੇ, ਤਾਂ ਉਹੀ ਅਸੀਂ ਮਾਰਕੀਟ ਪ੍ਰੋਵਾਈਡ ਕਰ ਦਿੰਦੇ।
ਸਤਿ ਸ਼੍ਰੀ ਅਕਾਲ PTC News ਦੇ ਸਾਰੇ ਦਰਸ਼ਕਾਂ ਨੂੰ। ਪੈਰਿਸ ਓਲੰਪਿਕ ਦੇ ਵਿੱਚ ਹਾਕੀ ਇਸ ਵਕਤ ਚਰਮ ਤੇ ਹੈ। ਭਾਰਤੀ ਹਾਕੀ ਟੀਮ ਨੇ ਬੇਹੱਦ ਖੂਬਸੂਰਤ ਪ੍ਰਦਰਸ਼ਨ ਕੀਤਾ ਹੈ ਤੇ ਕੁਆਟਰ ਫਾਈਨਲ ਜਿਹੜਾ ਹੈ ਕਿ ਉਹ ਪਾਰ ਕਰਕੇ ਅੱਗੇ ਪਹੁੰਚ ਰਹੀ ਹੈ। ਪਰ ਅੱਜ ਤੁਹਾਨੂੰ ਹਾਕੀ ਦੀ ਉਹ ਵੀ ਪਿਛਲੀ ਕਹਾਣੀ ਹੈ ਕਿ ਦੱਸਾਂਗੇ ਪਲੇਅਰਸ ਦੀ, ਜਿੱਥੋਂ ਹਾਕੀ ਬਣਦੀ ਵੀ ਪਈ ਹੈ ਤੇ ਖਾਸ ਤੌਰ ਤੇ ਜਿਸ ਕੰਪਨੀ ਦੀਆਂ ਹਾਕੀਆਂ ਬਣ ਕੇ ਅੱਜ ਦੇ ਸਮੇਂ ਦੇ ਵਿੱਚ ਪੈਰਿਸ ਓਲੰਪਿਕ 'ਚ ਜੋ ਆਪਣੇ ਖਿਡਾਰੀ ਖੇਡ ਰਹੇ ਨੇ ਉਹਨਾਂ ਦੀ ਹਾਕੀ ਦੇ ਨਾਲ ਉਹ ਕਿਸ ਤਰੀਕੇ ਦੇ ਨਾਲ ਤਿਆਰ ਹੋ ਰਹੀ ਹੈ। ਇਸ ਵਕਤ ਮੈਂ ਅਲਫਾ ਹਾਕੀ ਦੇ ਵਿਹੜੇ ਵਿੱਚ ਖੜਾ ਵਾਂ, ਜਿੱਥੇ ਮਗਰ ਮੇਰੇ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਹਾਕੀ ਦੀ ਜਿਹੜੀ ਹੈ ਕਿ ਉਹ ਤਿਆਰੀ ਕੀਤੀ ਜਾ ਰਹੀ ਹੈ ਤੇ ਹਾਕੀ ਬਣਾਈ ਵੀ ਜਾ ਰਹੀ ਹੈ। ਦਰਸ਼ਕਾਂ ਨੂੰ ਦੱਸ ਦਈਏ ਕਿ ਮੌਜੂਦਾ ਸਮੇਂ ਦੇ ਵਿੱਚ ਪੈਰਿਸ ਓਲੰਪਿਕ ਦੇ ਵਿੱਚ ਜੋ ਆਪਣੇ ਹਾਕੀ ਪਲੇਅਰ ਨੇ, ਚਾਹੇ ਉਹ ਜੁਗਰਾਜ ਹੋਣ, ਚਾਹੇ ਉਹ ਮਨਪ੍ਰੀਤ ਹੋਣ, ਹੋਰ ਵੀ ਖਿਡਾਰੀ ਹੋਣ, ਉਹ ਜਲੰਧਰ ਦੀ ਹੀ ਬਣੀ ਹੋਈ ਅਲਫਾ ਹਾਕੀ ਦਾ ਹੀ ਜਿਹੜਾ ਹੈ ਕਿ ਇਸ ਵਕਤ ਪ੍ਰਯੋਗ ਕਰਦੇ ਪਏ ਨੇ। ਹਾਕੀ ਦੇ ਨਾਲ ਹੀ ਜਿਹੜਾ ਹੈ ਕਿ ਗੋਲ ਦਾਗਦੇ ਪਏ ਨੇ। ਤੇ ਖਾਸ ਤੌਰ ਤੇ ਅੱਜ ਇਹ ਰਿਪੋਰਟ ਤੁਹਾਨੂੰ ਇਸ ਕਰਕੇ ਦਿਖਾ ਰਹੇ ਹਾਂ ਕਿ ਜਿਸ ਹਾਕੀ ਦੇ ਨਾਲ ਪੰਜਾਬ ਦੇ, ਖਾਸ ਕਰਕੇ ਹਿੰਦੁਸਤਾਨ ਦੇ ਉਹ ਖਿਡਾਰੀ ਇਸ ਵਕਤ ਉੱਥੇ ਫਤਿਹ ਹਾਸਿਲ ਕਰਦੇ ਪਏ ਨੇ, ਚੰਗੇ ਗੋਲ ਦਾਗਦੇ ਪਏ ਨੇ, ਉਹ ਜਲੰਧਰ ਦੀ ਹੀ ਹਾਕੀ ਬਣੀ ਹੋਈ ਹੈ। ਇਸ ਵਕਤ ਜਿਹੜੀ ਤਿਆਰੀ ਦਿਖਾ ਰਹੇ ਹਾਂ ਕਿ ਹਾਕੀ ਕਿਸ ਤਰੀਕੇ ਦੇ ਨਾਲ ਬਣਾਈ ਜਾ ਰਹੀ ਹੈ, ਕੁਆਲਿਟੀ ਦਾ ਕਿਸ ਤਰੀਕੇ ਦੇ ਨਾਲ ਧਿਆਨ ਰੱਖਿਆ ਜਾ ਰਿਹਾ ਵਾ ਤੇ ਖਾਸ ਤੌਰ ਤੇ ਇੱਕ ਉਹਦੀ ਕੁਆਲਿਟੀ ਜੋ ਕਿ ਇੰਟਰਨੈਸ਼ਨਲ ਸਟੈਂਡਰਡਸ ਨੂੰ ਮੈਚ ਕਰਦੀ ਹੋਵੇ। ਦਿਨ ਰਾਤ ਇਸੇ ਤਰੀਕੇ ਦੇ ਨਾਲ ਹੀ ਸਟੈਪ ਬਾय ਸਟੈਪ ਹਾਕੀ ਨੂੰ ਜਿਹੜਾ ਕਿ ਉਹ ਤਿਆਰ ਕੀਤਾ ਜਾਂਦਾ ਵਾ। ਕਿਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਇੱਥੇ ਜਿਹੜੇ ਵਰਕਰਸ ਨੇ ਉਹ ਲੇਬਲਿੰਗ ਤੋਂ ਲੈ ਕੇ ਹਾਕੀ ਨੂੰ ਗੇਜ ਦੇ ਰਾਹੀਂ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਕਿ ਉਹ ਤਿਆਰੀ ਕਰਦੇ ਪਏ ਨੇ। ਹਾਲਾਂਕਿ ਸਾਹਮਣੇ ਕੋਲੇ ਜ਼ਰੂਰ ਬਲੇ ਹੋਏ ਨੇ, ਚਾਲੀ ਡਿਗਰੀ ਦੇ ਕੋਲ ਤਾਪਮਾਨ ਜ਼ਰੂਰ ਹੈ, ਪਰ ਤੁਸੀਂ ਵੇਖ ਸਕਦੇ ਹੋ ਕਿ ਕਿੰਨੀ ਕੜੀ ਮੁਸ਼ੱਕਤ ਦੇ ਨਾਲ ਉਹ ਜਿਹੜੀ ਹਾਕੀ ਹੈ, ਜਿਹਦੇ ਨਾਲ ਭਾਰਤੀ ਹਾਕੀ ਟੀਮ ਦੇ ਖਿਡਾਰੀ ਗੋਲ ਦਾਗ ਰਹੇ ਨੇ, ਉਹਦੇ ਪਿਛਲੀ ਜਿਹੜੀ ਮਿਹਨਤ ਹੈ ਕਿਸ ਤਰੀਕੇ ਦੇ ਨਾਲ ਕੀਤੀ ਜਾ ਰਹੀ ਹੈ, ਇਹ ਆਪਣੇ ਆਪ ਦੇ ਵਿੱਚ ਹੀ ਜਿਹੜੀਆਂ ਤਸਵੀਰਾਂ ਨੇ ਉਹ ਜ਼ਰੂਰ ਇਸ ਚੀਜ਼ ਦਾ ਜਿਹੜੀ ਹੈ ਕਿ ਗਵਾਹੀ ਭਰਦੀਆਂ ਨੇ ਕਿ ਇੰਟਰਨੈਸ਼ਨਲ ਹਾਕੀ ਪਲੇਅਰਸ ਕੋ ਜਿਹੜੇ ਇਕਵਿਪਮੈਂਟਸ ਨੇ, ਖਾਸ ਤੌਰ ਤੇ ਹਾਕੀ ਸਟਿੱਕ ਹੈ, ਉਹਨੂੰ ਬਣਾਉਣ ਵਾਸਤੇ ਕਿਸ ਤਰੀਕੇ ਦੇ ਨਾਲ ਜਿਹੜੀ ਹੈ ਕਿ ਉਹ ਮਿਹਨਤ ਕੀਤੀ ਜਾਂਦੀ ਹੈ। ਇਸ ਵਕਤ ਅਲਫਾ ਦੇ ਅਲਫਾ ਹਾਕੀ ਦੇ ਐਮਡੀ ਜਤਿਨ ਮਹਾਜਨ ਵੀ ਇੱਥੇ ਮੌਜੂਦ ਨੇ। ਮਹਾਜਨ ਸਾਹਿਬ, ਅਲਫਾ ਹਾਕੀ ਅੱਜ ਦੇ ਦਿਨਾਂ ਦੇ ਵਿੱਚ ਜਿਹੜਾ ਕਿ ਉਹ ਜ਼ਰੂਰ ਆਪਣੀ ਧੱਕ ਪਾਉਂਦੀ ਪਈ ਹੈ ਪੈਰਿਸ ਓਲੰਪਿਕ ਦੇ ਵਿੱਚ, ਕੋਲ ਖੜੇ ਹੋ ਕੇ ਤਿਆਰੀ ਕਰਵਾ ਰਹੇ ਹੋ।
ਹਾਂਜੀ ਹਾਂਜੀ ਹਾਂਜੀ
ਥੋੜੀ ਮੈਂ ਕਹਾਣੀ ਜਾਣਨੀ ਚਾਹਾਂਗਾ। ਪੈਰਿਸ ਓਲੰਪਿਕ ਦੇ ਵਿੱਚ ਕਈ ਖਿਡਾਰੀ ਨੇ, ਤਕਰੀਬਨ ਦਸ ਕੁ ਖਿਡਾਰੀ ਹੋਣਗੇ ਜਿਹੜੇ ਹਾਕੀ ਦੇ ਅਲਫਾ ਹਾਕੀ ਨਾਲ ਖੇਡਦੇ ਪਏ ਨੇ। ਇੰਟਰਨੈਸ਼ਨਲ ਸਟੈਂਡਰਡਸ ਨੂੰ ਮੈਚ ਕਰਨ ਵਾਸਤੇ ਕਿਸ ਤਰੀਕੇ ਦੀ ਤਿਆਰੀ ਹੈ ਤੇ ਖਾਸ ਤੌਰ ਤੇ ਮੈਨੂਫੈਕਚਰਿੰਗ, ਕਿਉਂਕਿ ਇਹ ਪਹਿਲਾ ਸਟੈਪ ਹੈ?
ਦੇਖੋ ਜੀ, ਇੰਟਰਨੈਸ਼ਨਲ ਜਿਹੜੀ ਟੂਰਨਾਮੈਂਟ ਉੱਤੇ ਹਾਕੀ ਦੀ ਤਿਆਰੀ ਕਰਨੀ ਹੁੰਦੀ ਹੈ, ਉਹ 'ਚ ਹੁੰਦਾ ਹੈ ਕਿ ਸਭ ਤੋਂ ਪਹਿਲੇ ਪਲੇਅਰ ਦੀ ਸਪੈਸੀਫਿਕੇਸ਼ਨ ਪੁੱਛੋ, ਉਹ ਚਾਹੁੰਦਾ ਕੀ ਹੈ। ਉਹ ਕਹਿੰਦਾ ਕਿ ਮੈਨੂੰ ਲਾਈਟ ਵੇਟ ਚਾਹੀਦੀ ਹੈ, ਕਾਰਬਨ ਜ਼ਿਆਦਾ ਚਾਹੀਦਾ ਹੈ, ਠੀਕ ਹੈ। ਉਹ ਜੋ ਚੀਜ਼ ਚਾਹੁੰਦਾ ਨਾ, ਅਸੀਂ ਉਹ ਸਪੈਸੀਫਿਕੇਸ਼ਨ ਨੋਟ ਕਰ ਲਈਦੀ ਹੈ। ਫਿਰ ਅਸੀਂ ਉਸ ਹਿਸਾਬ ਨਾਲ ਉਹਨਾਂ ਕਾਰਬਨ ਰੇਸ਼ੋ ਪਾ ਕੇ ਜ਼ਿਆਦਾ ਤੋਂ ਜ਼ਿਆਦਾ, ਜਿੱਦਾਂ ਕਾਰਬਨ ਜ਼ਿਆਦਾ ਪਾ ਕੇ, ਜਿੱਦਾਂ ਦੇਖੋ ਇਹ ਹਾਕੀ ਹੈ, ਇਸ ਟਾਈਮ ਇਹ ਹਾਕੀ ਯੂਜ਼ ਕਰ ਰਹੇ ਆ ਇਹ ਐਕਸ ਨੜਿੰਨਵੇਂ, ਜਿੱਦਾਂ ਹੰਡਰਡ ਪਰਸੈਂਟ ਕਾਰਬਨ ਸਟਿੱਕ ਹੈ।
ਹੂੰ ਅੱਛਾ,
ਇਹਦੇ ਵਿੱਚ ਅਸੀਂ ਫਿਰ ਕਾਰਬਨ ਜ਼ਿਆਦਾ ਪਾਈਦਾ, ਫਿਰ ਉਹ ਜਿੱਦਾਂ ਕਹਿੰਦੇ ਆ ਕਿ ਸਾਨੂੰ ਇੱਥੇ ਪਾਵਰ ਜ਼ਿਆਦਾ ਚਾਹੀਦੀ ਹੈ, ਸਟਿਫਨੈਸ ਇੱਥੇ ਚਾਹੀਦੀ ਹੈ, ਉਹਦਾ ਫਿਰ ਅਸੀਂ ਸਟਰਕਚਰ ਬਣਾਉਂਦੇ ਹਾਂ। ਜਿੱਦਾਂ ਉਹ ਕਹਿੰਦੇ ਉਹ ਸਟਰਕਚਰ ਬਣਾ ਕੇ ਫਿਰ ਉਹਨਾਂ ਨੂੰ ਬਣਾ ਕੇ ਦੇਈਦੀ ਹੈ। ਉਹ ਟੈਸਟ ਕਰਦੇ ਆ, ਉਹ ਕਹਿੰਦੇ ਹਾਂ ਹੁਣ ਇਹ ਸਹੀ ਹੈ, ਪਰ ਸਾਨੂੰ ਲਾਈਟ ਚਾਹੀਦੀ ਹੈ। ਪਰ ਸਾਨੂੰ ਦੇਖੋ, ਸਾਨੂੰ ਕਾਫੀ ਜ਼ਿਆਦਾ ਸਾਨੂੰ ਅੱਛਾ ਲੱਗਦਾ ਜਦੋਂ ਸਾਨੂੰ ਕਹਿੰਦੇ ਕਿ ਇਹ ਚੀਜ਼ਾਂ ਤੁਸੀਂ ਕਰੋ, ਕਿ ਸਾਨੂੰ ਇਹ ਕਰਕੇ ਦਿਓ, ਸਾਨੂੰ ਇਹ ਕਰਕੇ ਦਿਓ। ਜਿੰਨੇ ਕੁਐਸਚਨ, ਹਾਂ ਹਾਂ, ਜਿੰਨੇ ਕੁਐਸਚਨ ਸਾਨੂੰ ਪੁੱਛਾਂਗੇ, ਜਿੰਨਾ ਅਸੀਂ ਉਹਨੇ ਅਸੀਂ ਪੋਲਿਸ਼ ਹੋਈ ਜਾਵਾਂਗੇ।
ਪਲੇਅਰ ਦੀ ਕੁਆਲਿਟੀ ਤੇ ਜਿਹੜਾ ਹੈ ਕਿ
ਤੇ ਉਹ ਜਦੋਂ ਅਸੀਂ ਸੈਟੀਸਫਾਈ ਹੋ ਜਾਂਦੇ ਆ, ਫਿਰ ਉਹਨਾਂ ਦੇ ਹੱਥ ਤੇ ਉਹ ਚੀਜ਼ ਚੜ ਜਾਂਦੀ ਹੈ ਤੇ ਉਹਨਾਂ ਨੂੰ ਉਹ ਖੇਡ ਕੇ ਮਜ਼ਾ ਆਉਂਦਾ ਕਿ ਲਾਈਟ weight 'ਚ ਇੰਨੀ ਪਾਵਰ ਹੈ ਤੇ ਅਸੀਂ ਕਿਤੇ ਵੀ ਜਾਵਾਂਗੇ ਤੇ ਸਾਡੇ ਹੱਥ ਸੈੱਟ ਹੋ ਗਈ ਤੇ ਉਹ ਕਿਤੇ ਵੀ ਕੋਈ ਪ੍ਰੋਬਲਮ ਨਹੀਂ ਉਹਨਾਂ ਨੂੰ ਆਏਗੀ। ਉਹ ਬਿਲਕੁਲ ਸੈੱਟ ਕੀਤੀ ਹੋਈ ਹਾਕੀ ਲੈ ਕੇ ਜਾਂਦੇ ਫਿਰ।
ਮੈਂ ਇਹ ਚੀਜ਼ ਹੋਰ ਵੀ ਜਾਣਨੀ ਚਾਹਾਂਗਾ, ਮੋਸਟਲੀ ਜਿਹੜੇ ਪਲੇਅਰ ਨੇ ਕਾਰਬਨ ਤੇ ਅੱਜਕੱਲ ਜ਼ਿਆਦਾ ਟਿਕੇ ਹੋਏ ਨੇ ਜਾਂ ਵੁਡਨ ਤੇ ਨੇ? ਕਿਉਂਕਿ ਸ਼ੁਰੂਆਤ ਜਿਹੜੀ ਹਾਕੀ ਦੀ ਉਹ ਵੁਡਨ ਦੀ ਹੀ ਸੀਗੀ।
ਨਹੀਂ ਨਹੀਂ, ਸਾਰੇ ਕੰਪੋਜ਼ਿਟ 'ਚ ਹੈ, ਆਲ ਓਵਰ ਵਰਲਡ ਜਿੰਨੇ ਵੀ ਪਲੇਅਰ ਇੰਟਰਨੈਸ਼ਨਲ।
ਬਦਲਦੇ ਸਮੇਂ ਦੀ ਜਿਹੜੀ ਰਿਕੁਆਇਰਮੈਂਟ ਹੈ,
ਉਹ ਹਾਂਜੀ ਆਏ ਬਦਲ ਸਮਝਦੇ, ਕਿਉਂਕਿ ਹਾਕੀ ਦੀ ਗੇਮ ਫਾਸਟ ਹੋ ਗਈ ਨਾ ਇਹਦੇ ਨਾਲ।
ਵਨ ਟੱਚ ਟੂ ਟੱਚ।
ਹਾਂ ਹਾਂ, ਵਨ ਟੱਚ ਟੂ ਟੱਚ ਦੇਖਿਆ ਹੋਵੇਗਾ, ਮੈਚ ਦੇਖਦੇ ਹੋਗੇ ਕਿੰਨੀ ਫਾਸਟ ਹੁਣ ਸੋਚਣਾ ਪੈਂਦਾ, ਪਾਸਿੰਗ ਕਿੰਨੀ ਫਾਸਟ ਹੋ ਗਈ ਹੈ, ਗੇਮ ਬਹੁਤ ਜ਼ਿਆਦਾ ਫਾਸਟ ਹੋ ਗਈ ਹੈ।
ਅਗਲਾ ਮੈਂ ਇਸ ਤੋਂ ਸਟੈਪ ਵੀ ਸਮਝਣਾ ਚਾਹਾਂਗਾ ਕਿ ਇਹ ਤਾਂ ਮੇਨ ਸਟੈਪ ਹੋ ਗਿਆ ਕਿ ਇੱਥੇ ਸਾਰੀ ਸ਼ੇਪ ਦਿੱਤੀ ਜਾ ਰਹੀ ਹੈ।
ਇਹ ਲੱਕੜ ਦਾ ਪ੍ਰੋਜੈਕਟ ਹੈ। ਹਾਂਜੀ ਹਾਂਜੀ ਹਾਂਜੀ
ਦੂਸਰਾ ਵੀ ਜਿਹੜਾ ਫਾਈਬਰ ਦਾ ਵੀ ਅਸੀਂ ਦੇਖਣਾ ਚਾਹਾਂਗੇ ਕਿ ਫਾਈਬਰ ਦੀ ਜਿਹੜੀ ਹੈ ਕਿ ਕਿਸ ਤਰੀਕੇ ਦੇ ਨਾਲ ਇਹਦੀ ਪ੍ਰੀਪਰੇਸ਼ਨ ਹੈ ਤੇ ਖਾਸ ਤੌਰ ਤੇ ਉੱਥੇ ਵੀ ਸਾਰੀਆਂ ਇਹੀ ਚੀਜ਼ਾਂ ਦਾ ਧਿਆਨ ਰੱਖਿਆ ਜਾਂਦਾ ਤਾਂ ਕਿ ਇੰਟਰਨੈਸ਼ਨਲ ਸਟੈਂਡਰਡ ਵਾਸਤੇ ਜਿਹੜਾ ਕਿ ਹਾਕੀ ਤਿਆਰ ਹੋ ਲਵੇ।
ਹਾਂਜੀ, ਉੱਥੇ ਵੀ ਪੂਰਾ ਸਟੈਂਡਰਡ ਧਿਆਨ ਰੱਖਣਾ ਪੈਂਦਾ, ਕਿੱਦਾਂ ਕੀ ਸਿਸਟਮ ਚਾਹੀਦਾ ਹੈ, ਕਿੱਥੇ ਕੀ ਚੀਜ਼ ਚਾਹੀਦੀ।
ਵੁਡਨ, ਇਹ ਇਹ ਕਾਰਬਨ ਹੈ, ਇਹ ਕਾਰਬਨ ਹੈ।
ਇਹ ਕਾਰਬਨ, ਸਾਰੀ ਕਾਰਬਨ ਦੀ ਰੇਸ਼ੋ ਹੈ, ਡਿਫਰੈਂਟ ਡਿਫਰੈਂਟ ਰੇਸ਼ੋ ਹੈ।
ਇਹ ਸਾਰੀ ਡਿਫਰੈਂਟ ਡਿਫਰੈਂਟ ਰੇਸ਼ੋ ਹੈ। ਦਸ
ਥੋੜੇ ਨਾਲ ਨਾਲ ਸਪੈਸੀਫਿਕ ਵੀ ਇਹਨੂੰ ਦੱਸੀ ਜੋ, ਸਪੈਸੀਫਿਕੇਸ਼ਨ ਕੀ ਨੇ ਇਹਦੀਆਂ, ਕਿਸ ਤਰੀਕੇ ਦੇ ਨਾਲ?
ਜਿੱਦਾਂ ਇਹ ਦਸ ਪਰਸੈਂਟ ਕਾਰਬਨ ਹੋ ਗਈ, ਇਹ ਵੀਹ ਪਰਸੈਂਟ ਕਾਰਬਨ ਹੋ ਗਈ, ਇਹ ਤੀਹ ਪਰਸੈਂਟ ਕਾਰਬਨ ਹੋ ਗਈ। ਜਿੰਨੀ ਕਾਰਬਨ ਰੇਸ਼ੋ ਵਧਾਈ ਜਾਵਾਂਗੇ, ਉਹਦੀ ਹੀ ਰੇਂਜ ਵਧੀ ਜਾਏਗੀ। ਜਿੰਨਾ ਜ਼ਿਆਦਾ ਕਾਰਬਨ ਹੋਏਗਾ, ਉਨੀ ਪਾਵਰ ਜ਼ਿਆਦਾ ਹੋਏਗੀ।
ਸਟ੍ਰੋਕ ਦਾ ਵੀ ਇਹਦੇ 'ਚ ਫਰਕ ਪੈਂਦਾ?
ਹਾਂਜੀ ਹਾਂਜੀ ਸਟ੍ਰੋਕ ਦਾ ਬਹੁਤ ਫਰਕ ਪੈਂਦਾ। ਜਿੱਦਾਂ ਸੌ ਪਰਸੈਂਟ ਫਾਈਬਰ ਹੋਏਗਾ, ਉਹਦਾ ਜੇ ਸਟ੍ਰੋਕ ਹੈ ਉਹ ਵੁਡਨ ਦੇ ਨਾਲ ਕੰਪੈਰੀਜ਼ਨ ਹੁੰਦਾ।
ਮੈਂ ਇੱਕ ਚੀਜ਼ ਹੋਰ ਵੀ ਜਾਣਨੀ ਚਾਹਾਂਗਾ ਕਿ ਇਹ ਤਾਂ ਤੁਸੀਂ ਸਟ੍ਰੋਕ ਦੀ ਤੇ ਕੁਆਲਿਟੀ ਦੀ ਇੱਥੋਂ ਜਿਹੜੀ ਹੈ ਕਿ ਉਹ ਗੱਲ ਆਖੀ ਹੈ, ਹਰੇਕ ਪਲੇਅਰ ਵਾਸਤੇ ਹਰੇਕ ਲੈਵਲ ਦੀ ਹੈ ਜਾਂ ਪ੍ਰੋਫੈਸ਼ਨਲਿਜ਼ਮ ਜਦੋਂ ਆ ਜਾਂਦਾ ਵਾ, ਪਲੇਅਰ ਇੱਕ ਪ੍ਰੋਫੈਸ਼ਨਲ ਲੈਵਲ ਤੇ ਪਹੁੰਚ ਜਾਂਦਾ, ਉਦੋਂ ਆਪਣੀ ਉਹ ਰਿਕੁਆਇਰਮੈਂਟ ਦੱਸਦਾ ਵਾ? ਬੇਸਿਕ ਜਿਹੜੀਆਂ ਹਾਕੀਜ਼ ਨੇ ਉਹ ਵੀ ਇਸ ਤਰੀਕੇ ਦੇ ਨਾਲ?
ਨਹੀਂ, ਬੇਸਿਕ ਜਿਹੜੀ ਹੁੰਦੀ ਹੈ ਉਹ ਚ ਇੰਨੀ ਪਾਵਰ ਨਹੀਂ ਚਾਹੀਦੀ ਹੁੰਦੀ, ਕਿਉਂਕਿ ਉਦੋਂ ਬੱਚੇ ਦੇ ਜਿੱਦਾਂ ਹੁਣ ਅਸੀਂ ਅਸੀਂ ਗਰਾਸ ਰੂਟ ਲੈਵਲ ਤੇ ਚੱਲਦੇ, ਅਸੀਂ ਇੱਕਦਮ ਨਹੀਂ ਕਿ ਉੱਪਰ ਲੈਵਲ ਦੇ ਪਲੇਅਰ ਹੀ ਅਸੀਂ ਕਰ ਲੈਂਦੇ ਆ। ਅਸੀਂ ਗਰਾਸ ਰੂਟ ਲੈਵਲ ਦੇ ਯੰਗ ਪਲੇਅਰ ਆਂਦਾ ਹੈ, ਅੱਠ ਦਸ ਸਾਲ ਦਾ ਬੱਚਾ ਆਂਦਾ ਹੈ, ਅਸੀਂ ਉਹਦੀ ਰਿਕੁਆਇਰਮੈਂਟ ਪੁੱਛੀ ਤੈਨੂੰ ਕੀ ਚਾਹੀਦਾ। ਉਹਨਾਂ ਨੂੰ ਇੰਨੀ ਕਾਰਬਨ ਰੇਸ਼ੋ ਵਾਲੀ ਹਾਕੀ ਨਹੀਂ ਚਾਹੀਦੀ ਹੁੰਦੀ, ਕਿਉਂਕਿ ਜੇ ਉਹ ਕਾਰਬਨ ਰੇਸ਼ੋ ਸ਼ੁਰੂ ਤੋਂ ਹੀ ਯੂਜ਼ ਕਰਨਾ ਸ਼ੁਰੂ ਕਰ ਦੇਣਗੇ ਨਾ, ਤੇ ਉਹਨਾਂ ਜਾਨ ਨਹੀਂ ਰਹੇਗੀ। ਪਹਿਲੇ ਉਹਨਾਂ ਨੂੰ ਦੇਈਦੀ ਫਾਈਬਰ ਦੀ ਹਾਕੀ ਕਿ ਉਹ ਪੂਰੀ ਜਾਨ ਲਗਾ ਕੇ, ਜਦੋਂ ਪੂਰੀ ਜਾਨ ਲਗਾਉਂਦੇ ਆ, ਜਦੋਂ ਆਉਣ ਵਾਲੇ ਟਾਈਮ 'ਚ ਜਦੋਂ ਉਹ ਅੱਗੇ ਅੱਗੇ ਵੱਧਦੇ ਜਾਂਦੇ ਆ, ਉਹ ਕੈਂਪ 'ਚ ਆਉਂਦੇ ਆ, ਕੈਂਪ 'ਚ ਆ ਕੇ ਉਹਨਾਂ ਨੂੰ ਟਾਰਗੇਟ ਦੇਈਦਾ ਤੁਹਾਨੂੰ ਇਹ ਹਾਕੀ ਦਾਂਗੇ ਸਭ ਤੋਂ ਉੱਪਰਲੀ। ਪਰ ਉਹ ਜੋ ਖੇਡਦੇ ਆ ਤਾਂ ਉਹਨਾਂ ਨੂੰ ਲੱਗਦਾ ਯਾਰ ਤੁਹਾਡਾ ਤੇ ਇਹ ਤਾਂ ਬਹੁਤ ਲਾਈਟ ਹੈ, ਤੇ ਉਹ ਫਿਰ ਈਜ਼ੀ ਟੂ ਗ੍ਰਾਸਪ ਕਰ ਜਾਂਦੇ ਉਹ ਉਸ ਉਸ ਗੇਮ ਨੂੰ।
ਇਹਦਾ ਵੀ ਇੱਕ ਲੈਵਲ ਹੈ ਕਿ ਜਦੋਂ ਆ ਕੇ ਪਲੇਅਰ ਉੱਥੇ ਨੂੰ ਅਡਾਪਟ ਕਰਦਾ ਹੈ।
ਹਾਂਜੀ
ਹਾਕੀ ਤੋਂ ਇਲਾਵਾ ਇੱਥੇ ਹੋਰ ਵੀ ਬਾਕੀ ਇਕਵਿਪਮੈਂਟਸ ਵੀ ਜਿਹੜੇ, ਚਾਹੇ ਉਹ ਗਲਵਜ਼ ਹੋਣ, ਉਹ ਵੀ ਇੱਥੇ ਤਿਆਰ ਹੋ ਰਹੇ ਨੇ। ਇਹ ਵੀ ਇਸ ਵਕਤ ਆਪਣੇ ਇੰਡੀਅਨ ਪਲੇਅਰਸ ਯੂਜ਼ ਕਰਦੇ ਪਏ?
ਹਾਂਜੀ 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 ਗਲਵਜ਼ ਵੀ ਇੰਡੀਅਨ ਪਲੇਅਰ ਯੂਜ਼ ਕਰਦੇ ਆ ਜੀ, ਇਕਵਿਪਮੈਂਟ ਵੀ ਯੂਜ਼ ਕਰਦੇ ਆ ਔਰ ਸ਼ਿਨ ਗਾਰਡ ਵੀ ਯੂਜ਼ ਕਰਦੇ ਆ। ਸਾਰੇ ਪ੍ਰੋਡਕਟ ਸਾਡੇ ਜਿਹੜੇ ਬਣ ਰਹੇ ਉਹ ਇੰਟਰਨੈਸ਼ਨਲ ਸਟੈਂਡਰਡ ਦੇ ਆ।
ਇਸ ਵਕਤ ਪੈਰਿਸ ਓਲੰਪਿਕ ਦੇ ਵਿੱਚ ਆਪਣੇ ਹਾਕੀ ਦੇ ਨਾਲ ਕਿੰਨੇ ਪਲੇਅਰ ਖੇਡਦੇ ਪਏ ਨੇ? ਕਿਉਂਕਿ ਅਲਫਾ ਦੀਆਂ ਸਟਿਕਸ ਵੀ, ਭਾਵੇਂ ਜੈਸ਼ਰੀ ਦੀ ਗੱਲ ਕਰੀਏ, ਉਸ ਤੋਂ ਇਲਾਵਾ ਹੋਰ ਪਲੇਅਰਸ ਦੀ ਵੀ ਗੱਲ ਕਰੀਏ ਤੇ ਦਿਖਾਈ ਦੇ ਰਹੀ ਹੈ।
ਹਾਂ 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 ਦਸ ਪਲੇਅਰ ਹੈ ਜੀ, ਦਸ। ਦੇਖੋ ਜੀ, ਇੱਕ ਤੇ ਪਲੇਅਰ ਹੈਗਾ ਹੈ ਮਨਦੀਪ ਸਿੰਘ ਜਲੰਧਰ ਤੋਂ, ਮਨਪ੍ਰੀਤ ਸਿੰਘ ਜੀ ਔਰ ਜੁਗਰਾਜ, ਮਨ ਸ਼ਮਸ਼ੇਰ, ਗੁਰਜੰਤ, ਸ਼੍ਰੀਜੇਸ਼ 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 ਔਰ ਰਾਜੂਪਾਲ ਤੇ ਇੱਕ ਸੁਖਜੀਤ ਕਾਕਾ, ਜਿਹਨੂੰ ਅਸੀਂ ਕਾਕਾ ਵੀ ਕਹਿੰਦੇ ਆ, ਤੇ ਇਸ ਅਭਿਸ਼ੇਕ ਸੋਨੀਪਤ ਤੋਂ, ਤੇ ਇੱਦਾਂ ਸਾਰੇ ਪਲੇਅਰ ਹੈ ਜੀ।
ਅੱਛਾ, ਜੈਸ਼ਰੀ, ਇਸ ਤੋਂ ਇਲਾਵਾ ਵੀ ਬਾਕੀ ਪਲੇਅਰ ਦਾ। ਇੱਕ ਮੇਰਾ ਹੋਰ ਸਵਾਲ ਹੈ ਕਿ ਜਦੋਂ ਇੰਟਰਨੈਸ਼ਨਲ ਸਟੈਂਡਰਡ ਤੇ ਬ੍ਰਾਂਡ ਪਹੁੰਚ ਜਾਂਦਾ ਵੈ, ਸਭ ਤੋਂ ਵੱਡੀ ਜ਼ਿੰਮੇਵਾਰੀ ਆ ਜਾਂਦੀ ਉਹਨੂੰ ਮੇਨਟੇਨ ਰੱਖਣਾ। ਉਹਦੇ ਵਾਸਤੇ ਅਲਫਾ ਹਾਕੀ ਕਿਸ ਤਰੀਕੇ ਦੇ ਨਾਲ ਕੰਮ ਕਰਦੀ ਵੀ? ਕਿਉਂਕਿ ਹੁਣ ਅਲਫਾ ਹਾਕੀ ਜਿਹੜੀ ਹੈ ਕਿ ਇੱਕ ਆਮ ਇੱਕ ਸਟੇਜ ਤੇ ਹਾਕੀ ਜਿਹੜੀ ਹੈ ਕਿ ਨਹੀਂ ਰਹੀ, ਕਿਉਂਕਿ ਆਪਣੇ ਪਲੇਅਰ ਨੂੰ ਚਾਹੇ ਆਈਡਲ ਹੋਵੇ ਤੇ ਉਹਦੇ ਖਾਸ ਤੌਰ ਤੇ ਜਿਹੜੇ ਉਹਦੇ ਇਕਵਿਪਮੈਂਟਸ ਹੋਣ, ਚਾਹੇ ਅਸੀਂ ਕ੍ਰਿਕਟ ਦੀ ਗੱਲ ਕਰੀਏ, ਬੈਟ ਹੋਵੇ, ਪੈਡਸ ਹੋਵੇ, ਤੇ ਇੱਕ ਪਲੇਅਰ ਦੀ ਜ਼ਰੂਰ ਉਹ ਇਕਵਿਪਮੈਂਟ ਨੂੰ ਅੱਗੇ ਲੋਕ ਤੇ ਪਲੇਅਰ ਫੋਲੋ ਕਰਦੇ ਨੇ। ਉਹਨੂੰ ਸਟੈਂਡਰਡ ਨੂੰ ਮੇਨਟੇਨ ਕਰਨ ਵਾਸਤੇ ਕਿਸ ਤਰੀਕੇ ਦੇ ਨਾਲ?
ਸਟੈਂਡਰਡ ਨੂੰ ਮੇਨਟੇਨ ਕਰਨ ਲਈ ਅਸੀਂ ਇੱਕ ਨੋਰਮਸ ਬਣਾਤੇ ਕਿ ਇਹਨੂੰ ਇੱਦਾਂ ਹੀ ਕਰਨਾ ਹੈ, ਉਸ ਬੰਦੇ ਨੂੰ ਉੱਥੇ ਹੀ ਲਾਤਾ, ਤੂੰ ਸਾਰਾ ਦਿਨ ਇਹੀ ਕੰਮ ਕਰਨਾ ਹੈ।
ਅੱਛਾ
ਤੇ ਇਹੀ ਸਟਰਕਚਰ ਹੈ ਨਾ, ਤੇ ਉਸ ਦੇ ਨਾਲ ਅਸੀਂ ਕੀ ਕਹਿੰਦੇ, ਇੰਟਰਨੈਸ਼ਨਲ ਪਲੇਅਰਾਂ ਨਾਲ ਅਸੀਂ ਜੁੜੇ ਹੋਏ ਹਾਂ। ਉਹ ਜੁੜੇ ਹੋਏ ਨਾਲ ਕਿ ਹੁਣ ਇਸ ਵਾਰੀ ਦੇਖੋ, ਸਾਡੇ ਇੰਡੀਆ ਦੇ ਪਲੇਅਰ ਹੀ ਨਹੀਂ, ਇੱਕ ਫਰਾਂਸ ਦੀ ਲੜਕੀ ਵੂਮਨ, ਇੱਕ ਫਰਾਂਸ ਦਾ ਮੈਨ ਔਰ ਸਾਊਥ ਅਫਰੀਕਾ ਦਾ ਗੋਲਕੀਪਰ ਗੋਵਨ ਜੌਨ, ਉਹ ਵੀ ਸਾਡੀ ਹਾਕੀ ਯੂਜ਼ ਕਰ ਰਿਹਾ ਜੀ।
ਅੱਛਾ ਅੱਛਾ,
ਇਸ ਵਾਰੀ ਤਿੰਨ ਪਲੇਅਰ ਇੰਟਰਨੈਸ਼ਨਲ ਵੀ ਯੂਜ਼ ਕਰ ਰਹੇ ਆ ਤੇ ਅਸੀਂ ਉਹਨਾਂ ਨਾਲ ਟੱਚ 'ਚ ਰਹਿੰਦੇ ਹਾਂ। ਜੋ ਨਈ ਚੀਜ਼ ਆਂਦੀ, ਜੋ ਚੀਜ਼ ਨਈ ਮੰਗਦੇ ਆ ਬੱਚੇ ਜਾਂ ਪਲੇਅਰ, ਅਸੀਂ ਇਮੀਡੀਏਟਲੀ ਉਹਨੂੰ ਗ੍ਰਾਸਪ ਕਰ ਲੈ ਹਾਂ ਗ੍ਰਾਸਪ ਕਰ ਲੈਂਦੇ ਤੇ ਉਹੀ ਅਸੀਂ ਮਾਰਕੀਟ 'ਚ ਪ੍ਰੋਵਾਈਡ ਕਰ ਦਿੰਦਾ। ਤੇ ਇਸ ਕਰਕੇ ਅਸੀਂ ਜਿਹੜੀ ਕੁਆਲਿਟੀ ਹੈ ਨਾ, ਉਹਨੂੰ ਅਸੀਂ ਇੰਟਰਨੈਸ਼ਨਲ ਸਟੈਂਡਰਡ ਤੇ ਪੂਰਾ ਮੇਨਟੇਨ ਕਰਕੇ ਰੱਖਿਆ ਔਰ ਇਹ ਕਿਸੇ ਵੀ ਭਾਵੇਂ ਜੋ ਮਰਜ਼ੀ ਜਿੱਥੇ ਮਰਜ਼ੀ ਲੈਵਲ ਤੇ ਅਸੀਂ ਆ ਜਾਈਏ, ਪਰ ਇਹ ਚੇਂਜ ਨਹੀਂ ਹੋਏਗਾ, ਕਿਉਂਕਿ ਅਸੀਂ ਹਿੰਦੁਸਤਾਨ ਦਾ ਨਾਮ ਅੱਗੇ ਹੀ ਲੈ ਕੇ ਜਾਣਾ। ਹਾਂਜੀ।
ਅੱਜ ਵੀ ਮੈਚ ਹੈ, ਕਿਸ ਤਰੀਕੇ ਦੀਆਂ ਆਪਣੇ ਵੱਲੋਂ ਜਿਹੜੀਆਂ ਕਿ ਵਿਸ਼ੇਸ ਦੇ ਰਹੇ ਹੋ ਹਾਕੀ ਟੀਮ ਨੂੰ, ਤੇ ਖਾਸ ਤੌਰ ਤੇ ਜਿਹੜੇ ਅਲਫਾ ਹਾਕੀ ਦੇ ਨਾਲ ਗੋਲ ਕੀਤੇ ਜਾ ਰਹੇ ਆ ਉਹਨਾਂ ਨੂੰ ਕੀ ਸੁਨੇਹਾ ਹੈ?
ਦੇਖੋ, ਉਹਨਾਂ ਨੂੰ ਸੁਨੇਹਾ, ਅੱਜ ਵੀ ਗੋਲ ਕਰਨ ਔਰ ਖੁੱਲ ਕੇ ਖੇਡਣ, ਐ ਨਾ ਡਰਨ ਕਿ ਕੀ ਹੈ। ਜੋ ਹਾਕੀ 'ਚ ਜੋ ਮੰਗਿਆ ਉਹ ਮਿਲਿਆ, ਅੱਜ ਉਹ ਉਹ ਰਿਜ਼ਲਟ ਕਰਕੇ ਦਿਖਾਣ।
ਫਾਈਨਲ ਜਿੱਤੇ ਤੇ ਮਹਾਜਨ ਸਾਹਿਬ ਫਿਰ ਸਵਾਗਤ ਕਰ
ਨਾਲ ਪੂਰਾ ਸਵਾਗਤ ਹੋਏਗਾ ਜੀ। ਜਦੋਂ ਫਾਈਨਲ ਜਿੱਤ ਗਏ ਤਾਂ ਪੂਰਾ ਨਿੱਘਾ ਸਵਾਗਤ ਹੋਏਗਾ ਔਰ ਦੇਸ਼ ਵਾਸੀ ਸਾਰੇ ਹੀ ਅੱਖਾਂ ਵਿਛਾਏ ਉਹਨਾਂ ਦਾ ਸਵਾਗਤ ਕਰਨਗੇ। ਅਸੀਂ ਚਾਹੁੰਦੇ ਹਾਂ ਅੱਜ ਪੂਰਾ ਜ਼ੋਰ ਲਗਾ ਦੇਣ, ਜੋ ਮਰਜ਼ੀ ਹੋ ਜਾਏ। ਠੀਕ ਹੈ, thank.
ਇਹ ਤੁਸੀਂ ਗੱਲਬਾਤ ਸੁਣੀ ਹੈ ਜਤਿਨ ਮਹਾਜਨ ਹੋਰਾਂ ਦੀ, ਜੋ ਕਿ ਹਾਕੀ ਅਲਫਾ ਦੇ ਜਿਹੜੇ ਐਮਡੀ ਨੇ। ਇਹਨਾਂ ਦੀ ਦੇਖ ਰੇਖ ਦੇ ਵਿੱਚ ਕਿਸ ਤਰੀਕੇ ਦੇ ਨਾਲ ਕੁਆਲਿਟੀ ਸਟੈਂਡਰਡਸ, ਪ੍ਰੋਫੈਸ਼ਨਲਿਜ਼ਮ ਵਾਲੀਆਂ ਹਾਕੀਜ਼ ਜਿਹੜੀਆਂ ਨੇ ਕਿ ਤਿਆਰ ਹੁੰਦੀਆਂ ਨੇ। ਜਿਵੇਂ ਉਹਨਾਂ ਨੇ ਜ਼ਿਕਰ ਕੀਤਾ ਹੈ, ਦਸ ਖਿਡਾਰੀ ਇੰਡੀਅਨ ਹਾਕੀ ਟੀਮ ਦੇ ਤੇ ਹੋਰ ਵੀ ਵਿਦੇਸ਼ੀ ਖਿਡਾਰੀ ਜਿਹੜੇ ਨੇ ਕਿ ਇਹਨਾਂ ਦੀ ਹੀ ਹਾਕੀ ਦਾ ਇਸ ਵਕਤ ਮੌਜੂਦਾ ਸਮੇਂ ਪੈਰਿਸ ਓਲੰਪਿਕ ਦੇ ਵਿੱਚ ਜਿਹੜਾ ਕਿ ਉਹ ਪ੍ਰਯੋਗ ਕਰਦੇ ਪਏ ਨੇ, ਤੇ ਖਾਸ ਤੌਰ ਤੇ ਨਾਲੇ ਇੰਡੀਆ ਟੀਮ ਨੂੰ ਜਿਹੜੀਆਂ ਕਿ ਉਹ ਸ਼ੁਭਕਾਮਨਾਵਾਂ ਵੀ ਦਿੱਤੀਆਂ ਨੇ ਕਿ ਆਉਣ ਵਾਲੇ ਜਿੰਨੇ ਉਹਨਾਂ ਦੇ ਮੈਚ ਨੇ ਉਹਨਾਂ 'ਚ ਇੱਕ ਚੰਗਾ ਪ੍ਰਦਰਸ਼ਨ ਕਰਨ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸ ਸਿੰਘ, PTC News, Jalandhar.